ਅੱਜ ਤੋਂ ਬਾਅਦ ਤੂੰ ਪਰਿਵਾਰ ਦਾ ਜੇ ਕੋਈ ਬੰਦਾ ਮਰਦਾ ਸੀ ਐਫ ਆਈ ਆਰ ਨਹੀਂ ਕਰਾਵਾਂ। ਸਾਨੂੰ ਤੁਹਾਡੀਆਂ ਜਾਂਚਾਂ ਤੇ ਉੱਤੇ ਪੂਰਾ ਭਰੋਸਾ ਨਹੀਂ ਹੈ। ਤੁਸੀਂ ਗੁੰਡਿਆਂ ਦੇ ਨਾਲ ਰਲੇ ਹੋਏ ਹੋ ਸਾਰੇ। ਉਹ ਲਾਰੈਂਸ ਬਿਸ਼ਨੋਈ ਤੁਹਾਡਾ ਸਲਾਖਾਂ ਦੇ ਪਿੱਛੇ ਸੀ ਜਿੱਥੇ ਤੁਹਾਡਾ ਡੀ ਐਸ ਪੀ ਗੁਰਸ਼ੇਰ ਉਹਦੀ ਇੰਟਰਵਿਊ ਦਾ ਇੰਤਜ਼ਾਮ ਕਰ ਦਿੰਦਾ, ਉੱਥੋਂ ਧਮਕੀਆਂ ਦਵਾਉਂਦਾ। ਤੁਹਾਡੀ ਸੀਆਈ ਫਾਇਲ ਦੇ ਵਿੱਚ ਬੇਸੜ ਦੀਆਂ ਪਿੰਨੀਆਂ ਲੈ ਕੇ ਉਹਨੂੰ ਜਾ ਕੇ ਪੁਜੀਰੀ ਦਿੰਦੇ ਹੋ। ਉਹਦੇ ਲਈ ਪੂਜਾ ਲਈ ਪੰਡਤ ਦਾ ਇੰਤਜ਼ਾਮ ਕਰਦੇ ਹੋ। ਉਹਦੀ ਦਾੜੀ ਕੱਟਣ ਦੇ ਵਾਸਤੇ ਨਾਈ ਦਾ ਇੰਤਜ਼ਾਮ ਕਰਦੇ ਹੋ। ਕੰਲਾ ਪ੍ਰਯਾਪਤ ਫੌਜੀ ਦੇ 3.5 ਲੱਖ ਦੇ ਕੱਪੜੇ ਪਾਏ ਹੋਏ ਨੇ ਦੋ ਚੈਨਾ ਮੋਟੀਆਂ ਗੂਠੇ ਵਰਗੀਆਂ ਗਲ ਦੇ ਵਿੱਚ ਪਾਈਆਂ ਬ੍ਰਾਂਡਡ ਬੂਟ ਪਾਏ ਹੋਏ ਨੇ ਤੇ ਚਾਰ ਗਨਮੈਨ ਲੈ ਕੇ ਆਏ ਦੋਂ ਦੇ ਬਚਾਏ ਸੁਰਦਨ ਸੱਵੰਦ ਦੇ ਕੱਪੜੇ ਪਾਏ ਵੀਰੋਂ ਬਦਮਾਸ਼ਾਂ ਦੀਆਂ ਰੀਲਾ ਬਣਦੀਆਂ ਤੇ ਰੋਕਣਾ ਚੀਨੇ ਆ ਤਾਂ ਕੌਣ ਮਜਬੂਰ ਕਰਦਾ ਤੈਨੂੰ ਯੂਰੋ ਬਣਾ ਕੇ ਪੇਸ਼ ਕੌਣ ਕਰਦਾ ਜਨਤਾ ਦੇ ਵਿੱਚ ਤੂੰ ਤੁਸੀਂ ਗੈਂਗਸਟਰ ਤੋਂ ਡਰਿਆ ਨਾ ਕਰੋ ਇਹ ਇੱਥੇ ਮਹਾਨ ਲਾਇਕ ਬੰਦੇ ਹੁੰਦੇ ਆ ਇਹਨਾਂ ਨੇ ਗੋਲੀ ਮਾਰ ਕੇ ਭੱਜਣਾ ਹੁੰਦਾ ਨੂੰ ਦੇਖ ਲੈ ਮੈਂ ਮੇਰੇ ਪੁੱਤ ਦੇ ਨਾਲ 5 ਸਾਲ ਗਨਮੈਨ ਬਣ ਕੇ ਰਿਆ ਉਹ ਦਿੱਲੀ ਦੇ ਵਿੱਚ ਸਾਨੂੰ ਸ਼ੋਅ ਨਹੀਂ ਲਾਉਣ ਦਿੰਦੇ ਸੀ ਚਪੇੜਾ ਨਾਲ ਗੁੱਟੇ ਹੋਏ ਜਿਹੜੇ ਕਹਿੰਦੇ ਘਾਉਂਦੇ ਸੀਗੇ ਅਸੀਂ ਕਰੋੜਾ ਰੁਪਈਆ ਮੈਂ ਮਰੇ ਹੋਏ ਦਾ ਵੀ ਭਰਦਾ ਸਾਡਾ ਪਰ ਜਲੀਲ ਹਰੇਕ ਦਰ ਦੇ ਉੱਤੇ ਜਾ ਕੇ ਹੁੰਨਾ ਕੋਈ ਨਹੀਂ ਸਮਝਦਾ ਵੀ ਲੋ ਤੁਹਾਡੇ ਟੈਕਸ ਨੂੰ ਕਸਾ ਲਈ ਗੱਲ ਜਿੰਨੇ ਮਰਜੀ ਭਰੀ ਚੱਲੋ ਸਾਡਾ ਕੀ ਕਸੂਰ ਸੀ 2 ਕਰੋੜ ਰੁਪਇਆ ਟੈਕਸ ਭਰੇ ਮੇਰਾ ਜਵਾਨ 32 ਗੋਲੀਆਂ ਮਾਰ ਕੇ ਜਲ ਢੇਰੀ ਕਰਤਾ ਉੱਥੇ ਤੁਸੀਂ ਖੁਸ਼ਕਿਸਮਤ ਹੋ ਜਰ ਤੁਹਾਡਾ ਤੋਂ ਤੁਸੀਂ ਬਚ ਗਏ ਮੈਂ ਤੁਹਾਨੂੰ ਮੇਰੇ ਪੁੱਤ ਦੇ ਕਤਲ ਦੇ ਬਾਰੇ ਦੱਸਦਾ ਮੂਣਾ ਰੱਲੀ ਆਲਾ ਫੜਿਆ ਜਾਂਦਾ ਸਾਡਾ ਸੀਆਈ ਵਿਪਾਰ ਉਥੇ 45 ਦਾ ਪਿਸਤੌਲ ਪਾ ਦਿੰਦਾ ਪਰ ਕਿਸੇ ਪੁਲਿਸ ਅਫਸਰ ਨੇ ਇਹ ਗੱਲ ਨਹੀਂ ਪਤਾ ਕੀਤੀ ਕਿ ਪਿਸਤੌਲ ਆਇਆ ਕਿਉਂ ਕਿਹਨੇ ਪਿਸਤੌਲ ਨੇ ਮਾਰਨਾ ਕਿਨੂੰ ਸੀ ਕੇਵਲ ਪਿਸਤੌਲ ਫੜਿਆ ਪੱਟਿਆ ਦਿੱਤਾ ਉਹ ਪਿਸਤੌਲ ਮੇਰੇ ਪੁੱਤ ਨੂੰ ਮਾਰਨ ਖਾਤਰ ਆਇਆ ਸੀ ਜੇ ਕਿਸੇ ਨੇ ਉਹਦੀ ਦਦਾਈ ਨਾ ਪੜਤਾਲ ਕੀਤੀ ਹੁੰਦੀ ਮੇਰਾ ਪੁੱਤਾ ਜ ਤੁਹਾਡੇ ਦਰਮਿਆਨ ਹੁੰਦਾ ਸਮੁੱਚੇ ਸ਼ਹਿਰ ਨਿਵਾਸੀ ਭਰਾਵੋ ਕਿਸਾਨ ਜਥੇਬੰਦੀਆਂ ਦੇ ਆਗੂ ਸਹਿਬਾਨ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਪਹੁੰਚੇ ਆਗੂ ਸਹਿਬਾਨ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਕੱਲ ਮੰਦਪਾਗੇ ਘਟਨਾ ਵਾਪਰੀ ਹੈ ਮੈਂ ਉਸ ਪਰਮਪਿਤਾ ਪਰਮੇਸ਼ਰ ਦਾ ਧੰਨਵਾਦ ਕਰਦਾ ਕਿ ਸਾਡਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਨਹੀਂ ਤਾਂ ਹਾਲਾਤ ਹੋਰ ਵੀ ਇਸ ਤੋਂ ਬੱਦਰ ਹੁੰਦੇ ਪਰ ਇਹ ਘਟਨਾ ਤੋਂ ਅਸੀਂ ਸਬਕ ਲੈਣ ਵਾਸਤੇ ਅੱਜ ਇੱਥੇ ਇਕੱਠੇ ਹੋਏ ਹਾਂ ਵੀ ਇਹ ਵਾਰ-ਵਾਰ ਹੁੰਦਾ ਕਿਉਂ ਹੈ ਕਈ ਮੇਰੇ ਭਰਾ ਇੱਥੇ ਬੋਲੇ ਨੇ ਕਿਸੇ ਨੂੰ ਪੁਲਿਸ ਦੇ ਵਿੱਚ ਨੁਕਸਾਨ ਲੱਗਦਾ ਹੈ ਕਿਸੇ ਨੂੰ ਸਾਡੀ ਰਾਜਨੀਤਿਕ ਪਹੁੰਚ ਦੇ ਵਿੱਚ ਨੁਕਸਾਨ ਲੱਗਦਾ ਹੈ ਪਰੇ ਸਾਰਾ ਕੰਮ ਨਾ ਤਾਂ ਪੂਰੀ ਦੁੱਧ ਧੋਤੀ ਪੁਲਿਸ ਹੈ ਤੇ ਨਾ ਪੂਰੇ ਦੁੱਧ ਧੋਤੇ ਸਾਡੇ ਆਗੂ ਨੇ ਕਿਉਂਕਿ ਸੱਤਾ ਤੋਂ ਆਉਣ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ ਉਸ ਤੋਂ ਬਾਅਦ ਕੁਝ ਗੱਲਾਂ ਹੋਰ ਹੁੰਦੀਆਂ ਨੇ ਹੋਰ ਰਸਤਿਆਂ ਤੇ ਚੱਲ ਪੈਂਦੇ ਮੈਂ ਤੁਹਾਨੂੰ ਇਸ ਗੈਂਗਸਟਰ ਬਾਦ ਦੇ ਸਿਸਟਮ ਚੱਲਦਾ ਕਿਵੇਂ ਆ ਮੈਂ ਜੋ 4 ਸਾਲਾਂ ਦੇ ਵਿੱਚ ਜਲੀਲ ਹੋਇਆ ਜੋ ਮੈਂ ਜਿਹੜੀਆਂ ਚੀਜ਼ਾਂ ਦੇ ਤਹਾਂ ਤੱਕ ਮੇਰੇ ਕਿਤੇ ਪੁਰਖਿਆਂ ਨੂੰ ਵੀ ਨਹੀਂ ਸੀ ਪਤਾ ਵੀ ਕੀ ਹੁੰਦਾ ਕੀ ਐ ਸਾਨੂੰ ਮਾਰਕ ਆਉਣ ਗਿਆ ਨਹੀਂ ਪਤਾ ਲੱਗਦਾ ਪਰ ਜਿਹਦੇ ਨਾਲ ਬੀਤਦੀ ਐ ਵੀਰੋ ਕਦਮ ਕਦਮ ਦੇ ਉੱਤੇ ਤੁਹਾਨੂੰ ਪੁਲਿਸ ਦੇ ਹੱਥੋਂ ਜਲੀਲ ਹੋਣਾ ਪੈਂਦਾ ਫੇਰ ਜਾ ਕੇ ਤੁਹਾਨੂੰ ਸਮਝ ਆਉਂਦੀ ਐ ਵੀ ਇਹ ਤਾਂ ਕੀ ਤੋਂ ਬਚਿਆ ਕਰੋਗੇ ਸਹਨੇ ਦਾ ਸਰਪੰਚ ਮਾਰਤਾ ਨਾਲ ਖਾਣ ਪੀਣ ਵਾਲੇ ਦੇ ਸਿਰ 'ਚ ਗੋਲੀ ਮਾਰਤੀ ਤੁਸੀਂ ਦੁਕਾਨਾਂ ਖੋਲਣੀਆਂ ਜਨਤਾ ਆਊਗੀ ਕਿਹਦੇ ਕਿਹਦੇ ਲੱਕ ਫਰੋਲੋਗੇ ਕਿਹਦੀ ਕਿਹਦੀ ਤਲਾਸ਼ੀ ਲਾਉਂਗੇ ਕੀ ਪਤਾ ਕਿਹੜਾ ਨਸ਼ੇੜੀ ਕਿੱਥੋਂ ਵੇਚ ਕੇ ਤੁਹਾਡੇ ਕੋਲੇ ਆ ਕੇ ਕਰਨ ਤੇ ਗੋਲ ਫੱਫੇਰ ਮਾਰ ਕੇ ਤੁਰ ਗਿਆ ਹਰੇਕ ਲੀਲੀ ਬੀਲੀ ਹੈ ਜਿਹੜੀ ਪਿਸਤੌਲ ਟੰਗੀ ਫਿਰਦੀ ਹੈ ਮੈਂ ਐਸਐਸਪੀ ਸਾਹਿਬ ਨੂੰ ਮਿਲਦਾ ਮਹੀਨੇ ਦੇ ਵਿੱਚ ਬੜੀ ਮੁਸ਼ਕਲ ਨਾਲ ਇੱਕ ਲਾਇਸੈਂਸ ਨਿਕਲਦਾ ਯਾਰ ਜਦੋਂ ਡੀਸੀ ਸਾਹਿਬ ਕੋਲੇ ਜਾ ਕੇ ਅਪਲਾਈ ਕਰਦੇ ਆਂ ਵੀ ਅਸੀਂ ਇੱਜ਼ਤਦਾਰ ਸ਼ਹਿਰੀ ਆਂ ਅਸੀਂ ਡਰਦੇ ਆਂ ਵੀਲੇ ਕਿਬਲੇ ਕਦੇ ਉਹਨੇ ਸਾਨੂੰ ਅਸਲਾ ਦੇ ਦਿਓ ਤਾ ਡੀਸੀ ਸਾਹਿਬ ਮਾਰਕ ਕਰ ਦਿੰਦੇ ਆ 30000 ਦੀ ਪਰਚੀ ਕੱਟੀ ਜਾਂਦੀ ਹੈ 15000 ਸੁੱਧਾ ਕੇਂਦਰ ਤੇ ਲੱਗ ਜਾਂਦਾ 55000 ਚ ਬੰਦਾ ਘਰੇ ਹੋ ਕੇ ਆ ਜਾਂਦਾ ਉਤੋਂ ਬਾਅਦ ਸਾਡੀ ਜਿਹੜੀ ਫਾਈਲ ਹੈ ਉਹ ਪੁਲਿਸ ਦੀਆਂ ਧੂੜ ਫੱਕੀ ਜਾਂਦੀ ਹੈ ਕਦੇ ਇੱਕ ਨਿਕਲ ਗਿਆ ਕਦੇ ਦੋ ਨਿਕਲ ਗਿਆ ਕੀ ਗੱਲ ਭਾਈ ਜੇ ਲਾਇਸੈਂਸ ਦੇ ਦਿਓਗੇ ਜਿੱਦਾਂ ਹੁਣ ਇੱਥੇ ਸਾਰੇ ਬੁਲਾਰਿਆਂ ਨੇ ਗੱਲ ਕੀਤੀ ਹੈ ਸੈਲਫ ਅਡਵਾਂਸ ਦੀ ਮੈਂ ਤੁਹਾਨੂੰ ਕਹਿੰਦਾ ਤੁਸੀਂ ਜਿੰਨੇ ਮਰਜ਼ੀ ਇਕੱਠੇ ਹੋ ਲੋ ਜਿੰਨਾ ਮਰਜ਼ੀ ਤੁਸੀਂ ਪੁਲਿਸ ਨੂੰ ਨਿੰਦ ਲੋ ਤੁਹਾਨੂੰ ਸੈਲਫ ਡਿਫੈਂਸ ਤੇ ਆਉਣਾ ਪੈਣਾ ਹੈ ਜੇ ਇੱਕ 50 60 ਸਾਲ ਦਾ ਬਜ਼ੁਰਗ ਜੱਫਾ ਮਾਰ ਕੇ ਸਿੱਟ ਸਕਦਾ ਜੇ ਇੱਕ ਦੇ ਵੀ ਲੱਕ ਨਾ ਲੱਗਿਆ ਹੁੰਦਾ ਢੇਰੀ ਕਰਦਾ ਹੁੰਦਾ ਤੁਹਾਨੂੰ ਤਿਆਰ ਆਪਣੇ ਆਪ ਨੂੰ ਕਰਨਾ ਪੈਣਾ ਮੈਂ ਨਹੀਂ ਕਹਿੰਦਾ ਵੀ ਸਾਰੇ ਹਰੇਕ ਬੰਦੇ ਦੀ ਅਸਲਾ ਲੈਣ ਦੀ ਪਹੁੰਚ ਨਹੀਂ ਹੁੰਦੀ ਲੱਖ ਸਵਾ ਲੱਖ 1.5 ਲੱਖ ਤੋਂ ਸਟਾਰਟ ਹੁੰਦਾ ਰੇਟ ਪਰ ਜਾਨ ਨਾਲੋਂ ਤਾਂ ਵੀਰੋ ਸਭ ਕੁਝ ਚੰਗਾ ਹੈ ਫੈਸਲੇ ਲੈਣੇ ਪੈਣਗੇ ਇਸ ਗੱਲ ਦੇ ਉੱਤੇ ਸਾਨੂੰ ਸਾਨੂੰ ਸੈਲਫ ਡਿਫੈਂਸ ਦੇ ਉੱਤੇ ਸਭ ਤੋਂ ਵੱਧ ਜ਼ੋਰ ਦੇਣਾ ਚਾਹੀਦਾ ਹੈ ਹੁਣ ਜਿਹੜੀ ਰਹੀ ਗੈਂਗਸਟਰ ਬਾਤ ਦੀ ਗੱਲ ਵੀ ਕਰਦੇ ਕਿਵੇਂ ਨੇ ਹੁਣ ਇਹ ਦੋ ਨਸ਼ੇੜੀ ਐ ਪੁਲਿਸ ਕਹਿੰਦੇ ਜਿਵੇਂ ਮੇਰਾ ਭਾਈ ਇੱਕ ਸਰਕਾਰ ਤੋਂ ਨਾਲ ਸ਼ਾਮ ਸੀਗਾ ਉਹ ਬਾ ਸਾਹਿਬ ਇਥੋਂ ਬੋਲ ਕੇ ਕਹਿੰਦੇ ਵੀਰ ਸਲਾਖਾਂ ਦੇ ਪਿੱਛੇ ਹੋਣਗੇ ਉਹ ਵੀਰੋਂ ਮਾਰੇ ਤਾਂ ਸਲਾਖਾਂ ਦੇ ਹੋਏ ਆ ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਸੇਫ ਹੋ ਜਾਂਦੇ ਨੇ ਯਾਰਾ ਇੱਥੇ ਸੜਕ ਤੇ ਭਜਾ ਕੇ ਦੇਖੋ ਮੜਾ ਜਾ ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਗਾਰਡ ਮਿਲ ਜਾਂਦੀ ਐ ਮੈਂ ਤੁਹਾਨੂੰ ਆਪਣੀ 17 ਤਰੀਕ ਦੀ ਗੱਲ ਦੱਸਦਾ ਮੈਂ ਗਵਾਹੀ ਭੁਗਤ ਕੇ ਆਇਆ ਮਦੋਸ਼ੀਆਂ ਦੀ ਪਛਾਣ ਕੀਤੀ ਐ ਕੱਲਾ ਬਰਿਆਮਤ ਫੌਜੀ ਦੇ 3.5 ਲੱਖ ਦੇ ਕੱਪੜੇ ਪਾਏ ਹੋਏ ਨੇ ਦੋ ਚੈਨਾ ਮੋਟੀਆਂ ਗੂਠੇ ਵਰਗੀਆਂ ਗਲ ਦੇ ਵਿੱਚ ਪਾਈਆਂ ਬ੍ਰਾਂਡਡ ਬੂਟ ਪਾਏ ਹੋਏ ਨੇ ਤੇ ਚਾਰ ਗਨਮੈਨ ਲੈ ਕੇ ਆਏ ਤਾਂ ਉਹਦੇ ਬਚਾਲੇ ਸੁਰਦਨ ਸਿਵਲ ਦੇ ਕੱਪੜੇ ਪਾ ਕੇ ਵੀਰੋਂ ਬਦਮਾਸ਼ਾਂ ਦੀਆਂ ਰੀਲਾਂ ਬਣਦੀਆਂ ਤੇ ਰੋਕਣਾ ਜਿੰਨੇ ਐ ਸਾਡਾ ਜੇਲ ਮੈਨੂਅਲ ਕੀ ਕਹਿੰਦਾ ਦੇਖਦੇ ਹੋਵਾਂਗੇ ਫਿਲਮਾਂ ਦੇ ਵਿੱਚ ਲਕੀਰ ਜੀ ਵਾਲਾ ਝੱਗਾ ਪਾਇਆ ਹੁੰਦਾ ਤੇ ਉੱਚਾ ਜਿਹਾ ਪਜਾਮਾ ਪਾਇਆ ਹੁੰਦਾ ਤਾਂ ਕੌਣ ਮਜਬੂਰ ਕਰਦਾ ਤੈਨੂੰ ਯੂਰੋ ਵੜਾ ਕੇ ਪੇਸ਼ ਕੌਣ ਕਰਦਾ ਜਨਤਾ ਦੇ ਵਿੱਚ ਸਰਕਾਰ ਵਾਲੇ ਕਹਿੰਦੇ ਐ ਸਲਾਖਾਂ ਦੇ ਪਿੱਛੇ ਉਹ ਲੌਰੈਂਸ ਬਿਸ਼ਨੋਈ ਤੁਹਾਡਾ ਸਲਾਖਾਂ ਦੇ ਪਿੱਛੇ ਸੀ ਜਿੱਥੇ ਤੁਹਾਡਾ ਡੀਐਸਪੀ ਗੁਰਸ਼ੇਰ ਉਹਦੀ ਇੰਟਰਵਿਊ ਦਾ ਇੰਤਜ਼ਾਮ ਕਰ ਦਿੰਦਾ ਉਤੋਂ ਧਮਕੀਆਂ ਦਵਾਉਂਦਾ ਤੁਹਾਡੀ ਸੀਆਈ ਖੈੜ ਦੇ ਵਿੱਚ ਬੇਸਣ ਦੀਆਂ ਪਿੰਨੀਆਂ ਲੈ ਕੇ ਉਹਨੂੰ ਜਾ ਕੇ ਪਜੀਰੀ ਦਿੰਦੇ ਹੋ ਉਹਦੇ ਲਈ ਪੂਜਾ ਲਈ ਪੰਡਤ ਦਾ ਇੰਤਜ਼ਾਮ ਕਰਦੇ ਹੋ ਉਹਦੀ ਦਾੜੀ ਕੱਟਣ ਦੇ ਵਾਸਤੇ ਨਾਈ ਦਾ ਇੰਤਜ਼ਾਮ ਕਰਦੇ ਹੋ ਕਦੇ ਸੁਣਿਆ ਤੁਸੀਂ ਕਿਤੇ ਦੋਸ਼ੀ ਨੂੰ ਇੰਨੀਆਂ ਸਹੂਲਤਾਂ ਸੀਆਈ ਗੜ੍ਹ ਜਿੱਥੇ ਬੰਦੇ ਨੂੰ ਤਾਪ 게ਟ ਚੜ੍ਹਦੇ ਆ ਮਰ ਜਾਂ ਚੜ੍ਹ ਜਾਂਦਾ ਹੈ ਅੰਦਰ ਵਰਦੇ ਨੂੰ ਉਥੇ ਇੰਨਾ ਘੋਟਣਾ ਫਿਰਦਾ ਹੈ ਥਾਈ ਡਿਗਰੀ ਟੌਰਚਰ ਕੀਤਾ ਜਾਂਦਾ ਪਰ ਉਥੇ ਇਹ ਦੋਸ਼ੀ ਜਿਹੜੇ ਇਹ ਆਮ ਪਾਰਟੀ ਕਹਿੰਦੀ ਹੈ ਅਸੀਂ ਅਸੀਂ ਤਾਂ ਗੈਂਗਸਟਰ ਬਾਦੇ ਖਿਲਾਫ ਨਹੀਂ ਇਹਨਾਂ ਦੀ ਦੇਖਰੇਖ ਦੇ ਵਿੱਚ ਮਾਨਯੋਗ ਹਾਈ ਕੋਰਟ ਸੁਮੋਟੋ ਲੈਂਦੇ ਨੇ ਹਾਈ ਕੋਰਟ ਨੂੰ ਵੀ 6 ਮਹੀਨੇ ਜਿਹੜੀ ਸਰਕਾਰ ਹੈ ਬੁੱਧੂ ਬਣਾਈ ਗਈ ਇਹਨਾਂ ਨੂੰ ਵਰਸ਼ੇਰਦੀ ਈਮੇਲ ਆਈਡੀ ਉਹਨੂੰ ਸੰਮਨ ਤਮੀਲ ਕਰਾਉਣੇ ਉਹਦੇ ਘਰ ਦਾ ਐਡਰੈਸ ਨਹੀਂ ਪਤਾ ਲੱਗਿਆ ਇਹ ਪਹੁੰਚ ਸਾਡੀ ਸਰਕਾਰ ਦੀ ਹੈ ਵੀਰੋ ਤੁਹਾਨੂੰ ਛਿਲਣ ਦੀ ਖਾਤਰ ਗਰੁੱਪ ਬੰਗੇ ਪਹਿਲਾਂ ਗਲਤ ਕੰਮ ਇਹ ਕਰਾਉਂਦੇ ਸੀ ਪੁਲਿਸ ਕੋਲੋਂ ਪੁਲਿਸ ਇੱਕ ਡਿਪਾਰਟਮੈਂਟ ਹੈ ਆਰਟੀਆਈ ਦੇ ਘੇਰੇ ਚ ਆਉਂਦਾ ਤੁਸੀਂ ਲੋਕੋ ਨੂੰ ਘੇਰ ਲੈਂਦੇ ਸੀ ਹੁਣ ਕੀ ਹੋ ਗਿਆ ਹੁਣ ਗੁੰਡਾ ਪਾਲੋ ਪਿੰਡ ਦੇ ਕੋਲੇ ਆਸੇ-ਪਾਸੇ ਰੌਲੇ ਵਾਲੀਆਂ ਡਿਸਪਿਊਟ ਵਾਲੀਆਂ ਪ੍ਰਾਪਰਟੀਆਂ ਦੇਖੋ ਕਿੱਥੇ ਪਲਾਟ ਰੌਲੇ ਵਾਲਿਆ ਪਿਆ ਕਿੱਥੇ ਕੋਈ ਦੁਕਾਨ ਕਿੱਥੇ ਕੋਈ ਕੋਠੀ ਦੱਪਣੀ ਹੈ ਉਹਨਾਂ ਦੇ ਰਾਈਏ ਬਹੁਤ ਵੱਡਾ ਇੱਕ ਭ੍ਰਿਸ਼ਟਾਚਾਰ ਦਾ ਸੋਚਿਆ ਸਮਝਿਆ ਸਿਸਟਮ ਚਲਾਇਆ ਜਾ ਰਿਹਾ ਹੈ ਸਰਕਾਰ ਦੇ ਵੱਲੋਂ ਚੁਣੇ ਹੋਏ ਨਮਾਇੰਦਿਆਂ ਦੇ ਵੱਲੋਂ ਇਹਨੂੰ ਇਹਦੇ ਲਈ ਤੁਹਾਨੂੰ ਆਪਾਂ ਨੂੰ ਉੱਠ ਕੇ ਖੜਾ ਹੋਣਾ ਪੈਣਾ ਹੈ ਮੈਂ ਤੁਹਾਨੂੰ ਮੇਰੇ ਪੁੱਤ ਦੇ ਕਤਲ ਦੇ ਬਾਰੇ ਦੱਸਦਾ ਮੋਹਣਾ ਰੱਲੀ ਆਲਾ ਫੜਿਆ ਜਾਂਦਾ ਹੈ ਸਾਡਾ ਸੀਆਈ ਵਿਭਾਗ ਉਥੇ 45 ਦਾ ਪਿਸਤੌਲ ਪਾ ਦਿੰਦਾ ਪਰ ਕਿਸੇ ਪੁਲਿਸ ਅਫਸਰ ਨੇ ਇਹ ਗੱਲ ਨਹੀਂ ਪਤਾ ਕੀਤੀ ਇਹ ਪਿਸਤੌਲ ਆਇਆ ਕਿਉਂ ਇਹਨੇ ਪਿਸਤੌਲ ਨੇ ਮਾਰਨਾ ਕਿਹਨੂੰ ਸੀ ਕੇਵਲ ਪਿਸਤੌਲ ਫੜਿਆ ਪਰਚਾ ਦਿੱਤਾ ਉਹ ਪਿਸਤੌਲ ਮੇਰੇ ਪੁੱਤ ਨੂੰ ਮਾਰਨ ਘਾਤਰ ਆਇਆ ਸੀ ਜੇ ਕਿਸੇ ਨੇ ਉਹਦੀ ਦੰਗਾਈ ਨਾ ਪੜਤਾਲ ਕੀਤੀ ਹੁੰਦੀ ਤਾਂ ਮੇਰਾ ਪੁੱਤ ਅਜੇ ਤੁਹਾਡੇ درمیان ਹੁੰਦਾ ਅਗਲਾ ਕੇਸ ਲੈ ਨੂੰ ਪ੍ਰਗਟ ਹੈ ਮੁੰਡਾ ਟਰਾਂਸਪੋਰਟ ਦਾ ਕੰਮ ਕਰਦਾ ਉਹਦੇ ਘਰੇ ਗੋਲੀਆਂ ਚੱਲੀਆਂ 6 ਮਹੀਨੇ ਸਾਰਿਆਂ ਨੇ ਦੇਖਿਆ ਸੁਣਿਆ ਹੁਣ ਮਾਨਸ ਵਾਲਿਆਂ ਨੇ ਬਲਾਡੇ ਦੀ ਟਰੱਕ ਯੂਨੀਅਨ ਚੋਂ ਪਿਸਤੌਲ ਤਿੰਨ ਫੜੇ ਸੀ ਸੀਆਈ ਡਿਪਾਰਟਮੈਂਟ ਨੇ ਤਿੰਨਾ ਚੋਂ ਦੋ ਤੇ ਪਰਚਾ ਪਾਤਾ ਇੱਕ ਮੁੰਡਾ ਖਿਲੜਨ ਦਾ ਇੱਕ ਬੱਪੀਆਂ ਨੇ ਦਾ ਤੀਜਾ ਉਹ ਹੈਪੀ ਨਾਂ ਦਾ ਮੁੰਡਾ ਸੀ ਕਹਿੰਦੇ ਚੰਡੀਗੜ੍ਹ ਰਹਿੰਦਾ ਉਹਨੂੰ ਨਹੀਂ ਛੇੜਿਆ ਗਿਆ ਉਹਨੂੰ ਕਦੋਂ ਫੜਿਆ ਜਦੋਂ ਪ੍ਰਗਟ ਦੇ ਘਰੇ ਗੋਲੀਆਂ ਚੱਲ ਗਈਆਂ ਫਿਰ ਜਾ ਕੇ ਤੀਜਾ ਫੜ ਲੈਂਦਾ ਜੇ ਤੁਸੀਂ ਘਟਨਾ ਹੋਣ ਤੋਂ ਬਾਅਦ ਹੀ ਪੜਤਾਲ ਕਰਨੀ ਹੈ ਸ਼ਮਸ਼ਾਨ ਚ ਲਾਟਾ ਮਚਣ ਤੋਂ ਬਾਅਦ ਹੀ ਪੜਤਾਲ ਕਰਨੀ ਹੈ ਤਾਂ ਤਾਂ ਫਿਰ ਤੁਹਾਡੀਆਂ ਪੜਤਾਲਾਂ ਦਾ ਕੀ ਫਾਇਦਾ ਮੈਂ ਆ ਕੇ ਕੀ ਗੱਲ ਕਹਿਣਾ ਹੁਨਾ ਮੈਂ ਐਸਐਸਬੀ ਸਾਹਿਬ ਨੂੰ ਵੀ ਕਹਿ ਚੁੱਕਿਆ ਹਾਂ ਅੱਜ ਤੋਂ ਬਾਅਦ ਸਿੱਧੂ ਪਰਿਵਾਰ ਦਾ ਜੇ ਕੋਈ ਬੰਦਾ ਮਰਦਾ ਸੀ ਐਫ ਆਈ ਆਰ ਨਹੀਂ ਕਰਾਵਾਂਗੇ ਸਾਨੂੰ ਤੁਹਾਡੀਆਂ ਜਾਂਚਾਂ ਦੇ ਉੱਤੇ ਪੂਰਾ ਭਰੋਸਾ ਨਹੀਂ ਹੈ ਤੁਸੀਂ ਗੁੰਡਿਆਂ ਦੇ ਨਾਲ ਰਲੇ ਹੋਏ ਹੋ ਸਾਰੇ ਆਹ ਮੱਦੇ ਦੀ ਕਿਤੇ ਕੋਈ ਪੁੱਛਪੜਤਾ ਨਹੀਂ ਕਿਸੇ ਵਪਾਰੀ ਨੂੰ ਤੁਹਾਨੂੰ ਫਰੋਤੀ ਦੀ ਕਾਲ ਆਉਂਦੀ ਹੈ ਉਹ ਵੀਰੋ ਤੁਸੀਂ ਜਾਓਗੇ ਐਫ ਆਈ ਆਰ ਕਟਾਉਣ ਵਾਸਤੇ ਦਰਖਾਸਤ ਲੈ ਕੇ ਪੁਲਿਸ ਦੇ ਕੋਲੇ ਪੁਲਿਸ ਜਰਾ ਤੁਹਾਡੀ ਗੱਲ ਸੁਣ ਤੋਂ ਬਾਅਦ ਫਿਰ ਉਸ ਗੁੰਡੇ ਨੂੰ ਫੋਨ ਲਾ ਲੈਂਦਾ ਯਾਰ ਤੁਹਾਡੇ ਹਾਫ ਭਾਵ ਦਸੂ ਪੂਰਾ ਡਰਿਆ ਹੋਇਆ ਮੜਾ ਜਾ ਹੋਰ ਦੱਬਿਆ ਹੋਇਆ ਖੁੱਲਣ ਵਾਲਾ ਹੀ ਹੈ ਇਹਨੂੰ ਸਿਸਟਮ ਨੂੰ ਸਮਝ ਲਓ ਭਰਾਵੋ ਇਹ ਸਾਡੀਆਂ ਜੜਾਂ ਤੱਕ ਆ ਗਿਆ ਮੈਂ ਕਈ ਵਾਰ ਆਹਲਾ ਅਫਸਰਾਂ ਨੂੰ ਜਦੋਂ ਪਹਿਲਾਂ ਵਾਲੇ ਐਸਐਸਪੀ ਸਾਹਿਬ ਨੂੰ ਦੱਸਿਆ ਸੀ ਉੱਪਾ ਪਿੰਡਾ ਤੁਹਾਡੇ ਕੋਲੇ ਸਾਭ ਲੋ ਮਾਨਸਾ ਹਲਕੇ ਦਾ ਪਿੰਡ ਹੈ ਗੈਂਗਸਟਰਾਂ ਦੇ ਪਨੀਰੀ ਬਣੂਗਾ ਅਜ ਤੋਂ 5-4 ਸਾਲਾਂ ਦੇ ਵਿੱਚ ਪਲੱਸ 2 ਵਾਲੇ ਸਕੂਲਾਂ ਤੱਕ ਉੱਥੋਂ ਦੇ 2-3 ਮੁੰਡੇ ਬਾਈ ਕਰਕੇ ਜਾਣੇ ਜਾਂਦੇ ਆ ਮੈਂ ਪੁਲਿਸ ਨੂੰ ਕਿਹਾ ਸਾਂਭ ਲੋ ਜਿਹੜਾ ਕਰਾਇਮ ਹੈ ਬਿਲਕੁਲ ਸਕੂਲ ਲੈਵਲ ਤੇ ਆ ਗਿਆ ਘੱਟ ਉਮਰ ਦੇ ਲੋਕਾਂ ਨੂੰ ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਜਾ ਰਿਹਾ ਜੇ ਕੋਈ ਟੀਚਰ ਕਿਸੇ ਨੂੰ ਘੂਰ ਕੇ ਕਲਾਸ ਦੇ ਵਿੱਚ ਬਿਠਾਉਂਦਾ ਉਹਨੂੰ ਕਹਿੰਦਾ ਨਿਕਲ ਬਾਹਰ ਗੇਟ ਤੇ ਇਹ ਹਾਲਾਤ ਸਾਡੇ ਸਕੂਲਾਂ ਦੇ ਪਲੱਸ 2 ਤੱਕ ਦੇ ਹੋ ਗਏ ਅਸੀਂ ਸੇਵ ਕਿੱਥੇ ਆ ਅਸੀਂ ਕਰੋੜਾਂ ਰੁਪਈਆ ਮੈਂ ਮਰੇ ਹੋਏ ਦਾ ਵੀ ਭਰਦਾ ਤਾਂ ਪਰ ਜਲੀਲ ਹਰੇਕ ਦਰ ਦੇ ਉੱਤੇ ਜਾ ਕੇ ਹੁਣਾਂ ਕੋਈ ਨਹੀਂ ਸੁਣਦਾ ਵੀਰੋ ਤੁਹਾਡੇ ਟੈਕਸ ਟੂਕਸ ਵਾਲੀ ਗੱਲ ਜਿੰਨੇ ਮਰਜੀ ਭਰੀ ਚੱਲੋ ਸਾਡਾ ਕੀ ਕਸੂਰ ਸੀ 2 ਕਰੋੜ ਰੁਪਇਆ ਟੈਕਸ ਭਰੇ ਮੇਰਾ ਜਵਾਕ 32 ਗੋਲੀਆਂ ਮਾਰ ਕੇ ਜੜ ਢੇਰੀ ਕਰਤਾ ਉੱਥੇ ਤੁਸੀਂ ਖੁਸ਼ਕਿਸਮਤ ਹੋ ਯਾਰ ਤੁਹਾਡਾ ਤੋਂ ਤੁਸੀਂ ਬਚ ਗਏ ਪਰ ਇਹਨਾਂ ਘਟਨਾਵਾਂ ਤੋਂ ਸਬਕ ਸਿੱਖ ਲਓ ਕੋਈ ਨਾ ਕੋਈ ਇਹ ਕੋਈ ਕੱਲਾ ਮੈਚ ਨਹੀਂ ਕੱਲਾ ਕੋਈ ਲੈਕਚਰ ਝਾੜਨ ਵਾਲੀ ਗੱਲ ਨਹੀਂ ਹੈਗੀ ਵੀ ਅਸੀਂ ਉੱਥੇ ਭਾਸ਼ਣ ਕੀਤੇ ਰਾਜਨੀਤੀ ਤੇ ਕੋਈ ਗੱਲ ਦੀ ਅੱਜ ਡਾਕਟਰ ਸਿੰਘਲਾ ਸਾਹਿਬ ਨੇ ਕਹਨੂ ਕਿ ਮਾਤਤਵਾਤ ਕੋਈ ਹੋਰ ਬਣ ਜਾਊਗਾ ਹਾਲੇ ਹੀ ਰਹਿਣਾ ਹਾਲ ਉਦੋਂ ਸੁਧਰੂਗਾ ਜਿੱਦ ਤੇ ਤੁਸੀਂ ਇਕੱਠੇ ਹੋਵੋਗੇ ਇਹਨਾਂ ਨੂੰ ਸਵਾਲ ਪੁੱਛੋਗੇ ਸਵਾਲ ਪੁੱਛਣ ਲਾਇਆ ਵੀ ਇਹਨਾਂ ਨੇ ਐ ਤੇ ਸੁਣਨੇ ਵੀ ਇਹਨਾਂ ਨੂੰ ਪਹਿਣਗੇ ਸਾਰੇ ਮੈਂ ਤੁਹਾਨੂੰ ਕਿੰਨੀਆਂ ਕਿ ਟਾਵਾ ਦੱਸ ਦਿਆਂ ਜੇ ਮੈਂ ਰੱਲੀ ਵਾਲੇ ਮੋਹਣੇ ਤੱਕ ਵੀ ਜਾਣਦਾ ਦੇਖੋ ਰਾਤ ਨੂੰ ਮੇਰਾ ਜਵਾਬ ਉਹਦੀ ਮਾਂ ਨੂੰ ਉਹਦੇ ਭਰਾ ਨੂੰ ਥਾਣੇ ਚੋ ਛਡਾ ਕੇ ਘਰੇ ਛੱਡ ਕੇ ਆਉਂਦਾ ਹੈ। ਉਹੀ ਬੰਦਾ ਮੇਰੇ ਜੋ ਅੱਕ ਦਾ ਮੌਤ ਦਾ ਸਮਾਨ ਇਕੱਠਾ ਕਰਦਾ। ਕਿੱਥੇ ਰਹੀ ਇਨਸਾਨੀਅਤ? ਕੀ ਤੇ ਕਿਹੜੇ ਲਿਹਾਜ਼ ਦੇ ਉੱਤੇ ਤੁਸੀਂ ਯਕੀਨ ਕਰੋਗੇ? ਤੁਹਾਨੂੰ ਮਾਰੂਗਾ ਕੌਣ ਜਿਹੜਾ ਤੁਹਾਨੂੰ ਜਮਾ ਜਾਣਦਾ। ਆ ਤੁਸੀਂ ਦੇਖ ਲਓ ਜਿਹੜੇ ਆ ਹੁਣ ਨਿਕਣਗੇ ਇਹ ਵੀ ਤੁਹਾਡੇ ਆਸੇ-ਪਾਸੇ ਚੋਂ ਸਾਰਾ ਸਿਸਟਮ ਨਿਕਲੂਗਾ। ਸਾਰਾ ਪਤਾ ਪੁਲਿਸ ਨੂੰ ਜੇਲ੍ਹ ਚ ਬੈਠਾ ਦੱਸ ਦੂਗਾ ਪੁਲਿਸ ਦਾ ਕੰਮ ਕੀ ਰਹਿ ਗਿਆ? ਜਿਮਨੀ ਲਿਖਣੀ। ਸਭ ਤੋਂ ਪਹਿਲਾਂ ਹਦੈਂਤਾ ਆਏ ਨਹੀਂ ਸੰਸਕਾਰ ਕਰਾ ਦੇਉ ਸੰਸਕਾਰ ਹੋ ਜੂ ਪਰਿਵਾਰ ਨੂੰ ਝੂਠੇ ਸੱਚੇ ਲਾਰੇ ਲਾ ਕੇ ਜਿਵੇਂ ਨਾ ਕਿਵੇਂ ਭਰੋਸੇ ਚ ਲੈ ਲਉ ਲਾਲਚ ਦੇ ਦੇਉ ਬੱਸ ਕਿਉਂਕਿ ਤੀਜੇ ਦਿਨ 72 ਘੰਟਿਆਂ ਚ ਪ੍ਰੈਸ ਕਾਨਫਰੰਸ ਕਰ ਦੇਣੀ ਆ ਅਸਲਾ ਫਲਾਨੀ ਜਗ੍ਹਾ ਤੋਂ ਆਇਆ ਸੀ ਹੁਣ ਤਾਂ ਲੁਧਿਆਣੇ ਮੈਨ ਲੱਗ ਗਿਆ ਅੱਗੇ ਵੇਟ ਮੁੰਡ ਯੂਪੀ ਵਾਲਾ ਅਸਲਾ ਸੁਣਦੇ ਹੁੰਦੇ ਸੀ ਹੁਣ ਅਸਲਾ ਵੀਰ ਜੀ ਆ ਜਿਹੜਾ ਪਿਛਲਾ ਕੇਸ ਹੋਇਆ ਉਹ ਆਪਣਾ ਸਰਪੰਚ ਵਾਲਾ ਆਪਣਾ ਸਹਨੇ ਵਾਲਾ ਕੱਲ ਅਸਲਾ ਲੁਧਿਆਣੇ ਤੋਂ ਆਉਂਦਾ ਹੈ ਕੀ ਜਿਹੜਾ ਕੱਲ ਪਿਸਤਲ ਮੜਿਆ ਪੁਲਿਸ ਨੇ ਕਵਰ ਕਰ ਲਿਆ ਦੱਸਣਗੇ ਕਿਥੋਂ ਆਇਆ ਸੀ ਕਿਨੇ ਬਣਾਇਆ ਕਿਨੇ ਵਿੱਚ ਆ ਕੀ ਪ੍ਰੋਗਰਾਮ ਸੀ ਕਿ ਜਨਤਾ ਕੀਤਾ ਜਾਊਗਾ ਕੁਝ ਨਹੀਂ ਹੋਣਾ ਜਿੱਦੇ ਤੁਸੀਂ ਉੱਠ ਖੜੋਗੇ ਸਾਰੀ ਗੱਲ ਉਥੋਂ ਉਥੋ ਹੋ ਜਾਣੀ ਹੈ ਕਿਸੇ ਨੇ ਉਦੋਂ ਬਾਅਦ ਅੱਗੇ ਨਹੀਂ ਜਾਣਾ ਉਦੋਂ ਬਾਅਦ ਇਹ ਜੋ ਕੱਲਾ ਇਹ ਜਿੱਦਾਂ ਅਰਸ਼ੀ ਸਾਹਿਬ ਕਹਿ ਕੇ ਗਏ ਨੇ ਗਾ ਮਾਨਕ ਕੋਲ ਹੈ ਬੜਾ ਉਦਮੀ ਨੌਜਵਾਨ ਹੈ ਹਰ ਇੱਕ ਮਸਲੇ ਦੇ ਉੱਤੇ ਬੋਲਦਾ ਔਰ ਜਾਣਕਾਰੀ ਰੱਖਦਾ ਹੈ ਸਾਨੂੰ ਵੀ ਲੱਗਦਾ ਵੀ ਕਿਤੇ ਨਾ ਕਿਤੇ ਇਸ ਆਵਾਜ਼ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਤਾਂ ਨਹੀਂ ਕਿਉਂਕਿ ਤੁਸੀਂ ਪਿਛਲੀਆਂ ਚੋਣਾਂ ਜਿਹੜੀਆਂ ਦੇਖੀਆਂ ਮੇਰਾ ਬਾਬਾ ਨਾਨਕ ਚੋਂ ਜੱਗੂ ਭਗਵਾਨਪੁਰਿਆ ਦੇ ਫੈਮਿਲੀ ਮੈਂਬਰ ਤਾਂ ਯਾਰ ਸਰਪੰਚ ਬਣਾਈ ਜਾਂਦੇ ਨੇ ਹਰ ਇੱਕ ਗਰੀਬੀ ਦਾ ਮਾਇਨ ਤੇ ਬੰਦ ਨੂੰ ਉਹ ਇਹ ਪਾਰਟੀਆਂ ਸ਼ਾਮਲ ਕਰ ਰਹੇ ਨੇ ਕਿਉਂਕਿ ਮਸਲ ਪਾਵਰ ਬੱਤਣੀਆਂ ਸਤਾਈ ਆ ਗਿਆ ਜਿਹੜੇ ਕਾफी ਗੱਲਾਂ ਦੂਰ ਦੀਆਂ ਨੇ ਅਸੀਂ ਸੋਚਣੀਆਂ ਨੇ ਪਰ ਮੈਂ ਤੁਹਾਨੂੰ ਇੱਕ ਤੁਹਾਡੇ ਸ਼ਹਿਰ ਦਾ ਜਦ ਤੁਹਾਡਾ ਭਰਾ ਸਮਝ ਕੇ ਗੱਲ ਦਾ ਯਕੀਨ ਦਿਵਾਉਣਾ ਜਦੋਂ ਕੋਈ ਵੀ ਲੜਾਈ ਤੁਸੀਂ ਲੜੋਂਗੇ ਤੁਹਾਡੇ ਸਾਹਮਣੇ ਅੱਗੇ ਹੋ ਕੇ ਲੜਾਈ ਲੜਾਂਗੇ ਅਸੀਂ ਤਾਂ ਵੀਰੋ ਜਮਾਂ ਨੇ ਹੱਥੇ ਹੈ ਗਈਆਂ ਮੈਂ ਤਾਂ ਗਵਰਨਮੈਂਟ ਨੂੰ ਇਹ ਤੁਹਾਡੇ ਪ੍ਰੈਸ ਦੇ ਮਾਧਮ ਨਾਲ ਵੀ ਅੱਜ ਗੱਲ ਕਰਨਾ ਬੇਸ਼ੱਕ ਸਵੇਰੇ ਕਰਨ ਮੈਂ ਵਾਪਸ ਲੈ ਲਵਾਂ ਅਸੀਂ ਲੜਾਂਗੇ ਆਪਦੇ ਦਮ ਤੇ ਲੜਾਂਗੇ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਓਏ ਤੁਸੀਂ ਗੈਂਗਸਟਰ ਤੋਂ ਡਰਿਆ ਨਾ ਕਰੋ ਇਹ ਇੱਥੇ ਮਹਾਨ ਲਾਇਕ ਬੰਦੇ ਹੁੰਦੇ ਆ ਇਹਨਾਂ ਨੇ ਗੋਲੀ ਮਾਰ ਕੇ ਭੱਜਣਾ ਹੁੰਦਾ ਉਹਨੂੰ ਡੇਗ ਲਿਆ ਕਰੋ ਮੈਂ ਮੇਰੇ ਪੁੱਤ ਦੇ ਨਾਲ 5 ਸਾਲ ਗੰਮੈਨ ਬਣ ਕੇ ਰਿਆ ਉਹ ਦਿੱਲੀ ਦੇ ਵਿੱਚ ਸਾਨੂੰ ਸ਼ੋਅ ਨਹੀਂ ਲਾਉਣ ਦਿੰਦੇ ਚਪੇੜਾ ਨਾਲ ਗੁੱਟੇ ਹੋਏ ਨੇ ਜਿਹੜੇ ਕਹਿੰਦੇ ਘਾਉਂਦੇ ਸੀਗੇ ਕੁਝ ਨਹੀਂ ਹੈਗਾ ਕੱਲਾ ਨਾ ਬਣਿਆ ਹੋਇਆ ਸਾਡੀ ਪੁਲਿਸ ਨੇ ਹਵਾ ਬਣਾਤਾ ਡਰਾ ਬਣਾਤਾ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ ਜੇਲ੍ਹਾਂ ਦੇ ਵਿੱਚ ਇਹ ਬੌਸ ਬਣੇ ਬੈਠਿਆ ਚੈਨੀਆਂ ਪਾ ਕੇ ਬਰਕਾ ਪੜਾ ਕੇ ਰੀਲਾਂ ਬਣਦੀਆਂ ਨੇ ਤੇ ਇੱਕ ਦੋ ਦੋ ਡੀਐਸਪੀ ਉਹਨਾਂ ਦੀ ਸੁਰੱਖਿਆ ਲੈ ਕੇ ਬੁਲਟ ਪ੍ਰੂਫ ਗੱਡੀ ਲੈ ਕੇ ਉਹ ਪਿਛੀ ਤੇ ਆਉਂਦੇ ਆ ਤਾਂ ਫਿਰ ਵੀਰੋਂ ਆਮ ਨਾਗਰਿਕ ਦਾ ਬਣੂ ਬੈਠੀ ਅਸੀਂ ਖੜੇ ਕਿੱਥੇ ਆ ਮੈਂ ਤਾਂ ਮਦ ਕਰਦਾ ਤੁਹਾਡੇ ਨਾਲ ਵੀ ਤੁਸੀਂ ਸ਼ੁਕਰ ਕਰਦਾ ਉਸ ਪ੍ਰਮਾਤਮਾ ਦਾ ਅਸੀਂ ਕਿਸੇ ਨੁਕਸਾਨ ਤੋਂ ਬਚ ਗਏ ਹਰਪਰੰਤੂ ਇਸ ਘਟਨਾ ਤੋਂ ਆਪਾਂ ਕੋਈ ਸਬਕ ਜ਼ਰੂਰ ਸਿੱਖਣਾ ਇੰਨੀ ਗੱਲ ਰੱਖੋ ਕਿਤੇ ਇਹਨੂੰ ਕਹਿ ਦੋ ਵੀ ਇਹ ਤਾਂ ਆਪਾਂ ਕੀ ਜਾਣੇ ਚਾਹਤਾ ਉਹ ਬਜੁਰਗ ਕਹਿ ਕੇ ਗਿਆ ਆਪਾਂ ਕੀ ਲੈਣਾ ਵਾਲਾ ਜਿਹੜਾ ਸ਼ਬਦ ਹੈ ਉਹ ਤੁਹਾਨੂੰ ਦਿਮਾਗ ਚੋਂ ਕੱਢਣਾ ਪਊਗਾ ਸਾਨੂੰ ਲੈਣਾ ਪਊਗਾ ਸਾਨੂੰ ਜੱਫੇ ਮਾਰਨੇ ਪੈਣਗੇ ਸਾਨੂੰ ਇਕੱਠੇ ਹੋਣਾ ਪਊਗਾ ਇਹਨਾਂ ਦੇ ਖਿਲਾਫ ਤਾਂ ਜਾ ਕੇ ਜਿਹੜੀ ਹੈ ਲੋਕਾਂ ਦੀ ਜਿੱਤ ਹੋਣੀ ਹੈ ਇਹਨਾਂ ਕਹਿੰਦਾ ਹੋਏ ਕੋਈ ਸ਼ਬਦ ਕਿਸੇ ਨੂੰ ਚੁਭ ਗਿਆ ਹੋਵੇ ਫਿਰ ਉਹ ਭਾਵ ਹੋਇਆ ਕਿ ਜਿਹੜੀ ਲਿਮਟ ਕ੍ਰੋਸ ਕਰ ਜਾਣਾ ਤਾਂ ਮਾਫੀ ਚਾਹੁੰਦਾ ਵਾਇਰੂ ਜੀ ਦਾ ਖਾਲਸ